ਸਰ, ਅਕਾਲੀ ਦਲ ਦਾ ਵਫਦ ਜਿਹੜਾ ਅਕਾਲ ਤਖਤ ਸਾਹਿਬ ਕੱਲ੍ਹ ਗਏ ਸੀ, ਕੀ ਕਹਿਣਾ ਚਾਹੋਗੇ?
ਮੈਨੂੰ ਬੜੀ ਹੈਰਾਨੀ ਆਉਂਦੀ ਹੈ ਇਸ ਗੱਲ ਤੇ ਵੀ ਦੁਬਾਰੇ ਦੁਬਾਰੇ ਉਹੀ ਮੁੱਦੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ ਜਾਣ ਦਾ ਕੀ ਮਤਲਬ ਹੈ? ਜਾਂ ਤਾਂ ਇਹ ਆਪਦੇ ਵਫਦ ਰਾਹੀਂ ਦਬਾਅ ਪਾਉਣਾ ਚਾਹੁੰਦੇ ਆ ਤੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜੋ ਸਿੰਘ ਸਾਹਿਬ ਨੇ, ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਬੜਾ ਸਪਸ਼ਟ ਕਹਿਤਾ ਵੀ ਇਨ ਬਿਨ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਲਾਗੂ ਕਰਨਾ ਚਾਹੀਦਾ। ਤੇ ਦੂਜੀ ਗੱਲ, ਜਿਹੜਾ ਇਹ ਬਹਾਨਾ ਬਣਾ ਰਹੇ ਨੇ ਵੀ ਜੀ ਇਹ ਚ ਕਾਨੂੰਨੀ ਅੜਚਣਾਂ ਨੇ, ਉਹ ਸਭ ਝੂਠ ਹੈ ਕਿਉਂਕਿ ਜਦ ਐਸਜੀਪੀਸੀ ਦਾ ਪ੍ਰਧਾਨ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਹੋ ਸਕਦਾ ਹੈ, ਐਸਜੀਪੀਸੀ ਦਾ ਮੈਂਬਰ ਕੈਬਨਿਟ ਮਿਨਿਸਟਰ ਬਣ ਸਕਦਾ ਹੈ, ਤਾਂ ਫਿਰ ਅਕਾਲ ਤਖਤ ਸਾਹਿਬ ਤੋਂ ਪਿਛਲੇ ਸਮੇਂ ਦੇ ਵਿੱਚ ਐਮਐਲਏ ਦੀਆਂ ਟਿਕਟਾਂ ਵੰਡੀਆਂ ਜਾ ਸਕਦੀਆਂ। ਇਹ ਤਾਂ ਬਹੁਤ ਛੋਟੀ ਗੱਲ ਹੈ। ਜਿਹੜੀ ਕਮੇਟੀ ਬਣਾਈ ਜਾਂ ਪ੍ਰਧਾਨ ਨੂੰ ਜਾਂ ਵਰਕਿੰਗ ਕਮੇਟੀ ਨੂੰ ਹਦਾਇਤ ਦਿੱਤੀ, ਇਹਦਾ ਕੋਈ ਮਾਇਨੇ ਨਹੀਂ ਹੈਗੇ। ਸੋ ਇਹ ਸਿਰਫ ਬਹਾਨਾ ਬਣਾ ਰਹੇ ਨੇ। ਇਹ ਦੋਨੇ ਮੁੱਦਿਆਂ ਤੋਂ ਇਹ ਭੱਜਣਾ ਚਾਹੁੰਦੇ ਨੇ। ਖਾਸ ਤੌਰ ਤੇ ਜਿਹੜੀ 7 ਮੈਂਬਰੀ ਕਮੇਟੀ ਹੈ ਜਿਹੜੀ ਬਣਾਈ ਅਕਾਲ ਤਖਤ ਸਾਹਿਬ, ਉਹਨੂੰ ਇਹ ਮਾਨਤਾ ਨਹੀਂ ਦੇਣਾ ਚਾਹੁੰਦੇ। ਇਹਨਾਂ ਦਾ ਇਹ ਵੀ ਇਹ ਜਿਹੜਾ ਹੈ, ਜੇ ਸਹੀ ਢੰਗ ਨਾਲ ਭਰਤੀ ਹੁੰਦੀ ਹੈ ਤਾਂ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਦੁਬਾਰੇ ਪ੍ਰਧਾਨ ਨਹੀਂ ਬਣ ਸਕਦੇ, ਲੋਕਾਂ ਨੇ ਨਹੀਂ ਪ੍ਰਵਾਨ ਕਰਨਾ। ਸੋ ਉਸ ਗੱਲ ਤੋਂ ਡਰਦੇ ਮਾਰੇ ਇਹ ਸਾਰਾ ਕੁਝ ਕਰ ਰਹੇ।
ਪਰ ਅੱਜ ਮੀਟਿੰਗ ਵੀ ਬੁਲਾਈ ਹੈ ਜੀ ਅਸਤੀਫੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ।
ਦੇਖੋ, ਉਹ ਤਾਂ ਉਹਨਾਂ ਦਾ ਜਿਵੇਂ ਚਾਹਣਗੇ ਉਵੇਂ ਕਰਨਗੇ। ਉਹਨਾਂ ਦੇ ਜਿਹੜੇ ਚਾਪਲੂਸ ਬੰਦੇ ਨੇ ਉਹੀ ਰਹਿ ਗਏ ਨਾਲ ਹੁਣ। ਉਹ ਉਹਨਾਂ ਦੀ ਵਰਕਿੰਗ ਕਮੇਟੀ ਆ, ਉਹ ਤਾਂ ਜਿਵੇਂ ਉਹ ਕਹਿਣਗੇ ਉਵੇਂ ਕਰਾ ਲੈਣਗੇ। ਜੇ ਮਨਜ਼ੂਰ ਕਰਾਉਣਾ ਹੋਇਆ ਮਨਜ਼ੂਰ ਕਰਾ ਲੈਣਗੇ, ਜੇ ਇਹਨਾਂ ਨੇ ਕਿਹਾ ਵੀ ਨਹੀਂ ਸਾਨੂੰ ਮਨਜ਼ੂਰ, ਉਹ ਨਹੀਂ ਕਰਾ ਲੈਣਗੇ। ਸੋ ਉਹਨਾਂ ਨੇ ਤਾਂ ਆਪਦੀ ਮਰਜ਼ੀ ਨਾਲ ਹੀ ਉਹ ਕਰਨਾ ਹੈਗਾ।
ਇੱਕ ਅੰਮ੍ਰਿਤਪਾਲ ਨੂੰ ਲੈ ਕੇ ਜੀ ਯੂਆਪਾ ਲਾਇਆ ਗਿਆ, ਕਿਸ
ਬੜਾ ਮਾੜੀ ਗੱਲ ਹੈ ਪੰਜਾਬ ਸਰਕਾਰ ਦੀ। ਕਾਨੂੰਨ ਸਾਰੇ ਵਾਸਤੇ ਬਰਾਬਰ ਹੋਣਾ ਚਾਹੀਦਾ ਹੈ। ਜੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕੁਝ ਗਲਤ ਕੀਤਾ ਤਾਂ ਦੇਸ਼ ਦਾ ਕਾਨੂੰਨ ਦੇਖੂਗਾ। ਕਾਨੂੰਨ ਦੇ ਤਹਿਤ ਕਾਰਵਾਈ। ਜਿਹੜਾ ਯੂਆਪਾ ਦਾ ਕਾਨੂੰਨ ਹੈ ਉਹ ਇਸ ਕਰਕੇ ਲੱਗਦਾ ਹੈ ਵੀ ਬਹੁਤ ਗੰਭੀਰ ਮੁੱਦਿਆਂ ਤੇ ਜਿਹੜੇ ਦੇਸ਼ ਧਰੋਹ ਦੇ ਹੋਣ ਕੇਸ। ਤੇ ਦੁਬਾਰੇ ਦੁਬਾਰੇ ਯੂਆਪਾ ਲਾਉਣ ਦਾ ਮਤਲਬ ਇਹ ਹੈ ਵੀ ਇਹ ਚਾਹੁੰਦੇ ਨੇ ਵੀ ਅੰਮ੍ਰਿਤਪਾਲ ਸਿੰਘ ਬਾਹਰ ਨਾ ਆਉਣ, ਕਿਉਂਕਿ ਇੱਕ ਸਾਲ ਜਦ ਬੀਤਦਾ, ਇੱਕ ਸਾਲ ਤੋਂ ਵੱਧ ਤੁਸੀਂ ਬਿਨਾਂ ਕੇਸ ਜਿਹੜਾ ਕੋਰਟ 'ਚ ਕਰੇ ਨਹੀਂ ਰੱਖ ਸਕਦੇ ਕਿਸੇ ਨੂੰ ਜੇਲ੍ਹ 'ਚ। ਹੁਣ ਜਦ ਇੱਕ ਸਾਲ ਬੀਤ ਗਿਆ, ਉਸ ਤੋਂ ਬਾਅਦ ਨਵਾਂ ਕੇਸ ਕਰਤਾ ਪਿਛਲੀ ਵਾਰੀ, ਹੁਣ ਇੱਕ ਸਾਲ ਹੋਰ ਲੰਘ ਗਿਆ ਤਾਂ ਇੱਕ ਤੀਜਾ ਕੇਸ ਹੁਣ ਨਵਾਂ ਕਰਤਾ। ਸੋ ਇਹ ਸਿਰਫ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਰੱਖਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ। ਮੈਂ ਸਮਝਦਾਗਾ ਸਾਡੀ ਕੋਈ ਅੰਮ੍ਰਿਤਪਾਲ ਨਾਲ ਕੋਈ ਇਹ ਨਹੀਂ ਹੈਗਾ ਵੀ ਅਸੀਂ ਉਹਦਾ ਪੱਖ ਪੂਰ ਰਹੇ ਹਾਂ, ਪਰ ਇੱਕ ਜਿਹੜਾ ਸੱਚ ਦੀ ਗੱਲ ਹੁੰਦੀ ਹੈ, ਜੇ ਉਹਨੇ ਕੋਈ ਗਲਤ ਕੀਤਾ ਉਹਨੂੰ ਕਾਨੂੰਨ ਤਹਿਤ ਕਾਨੂੰਨ ਦੇਖੇਗਾ, ਕੋਰਟ ਦੇਖਣਗੇ ਵੀ ਕੀ ਕਾਰਵਾਈ ਕਰਨੀ ਹੈ। ਤੁਸੀਂ ਉਹਨੂੰ ਧੱਕੇ ਨਾਲ ਅੰਦਰ ਰੱਖ ਰਹੇ ਹੋ। ਇਹ ਮਨੁੱਖੀ ਅਧਿਕਾਰਾਂ ਦਾ, ਜਿਹੜਾ ਹੈ ਬਿਲਕੁਲ ਹਨਨ ਹੈ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਭਗਵੰਤ ਮਾਨ ਦੀ ਸਰਕਾਰ ਦਾ ਜਿਹੜਾ ਅਸਲ ਸਿੱਖ ਵਿਰੋਧੀ ਚਿਹਰਾ ਹੈ, ਉਹ ਇਹ ਫੈਸਲਿਆਂ ਦੇ ਨਾਲ ਬਿਲਕੁਲ ਲੋਕਾਂ ਦੇ ਸਾਹਮਣੇ ਆ ਰਿਹਾ।